ਸਾਡੇ ਸ਼ਾਮ ਦੇ ਟਾਈਮ 'ਕਲ ਇਨਫਰਮੇਸ਼ਨ ਸੀ ਸਾਡੇ ਕੋਲ ਕਿ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਇਹਦੇ ਕੋਈ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਬਿਰਤੀਦਾ ਹੈ ਇਹਦਾ ਪਿਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਚੋਖਾ ਸਿੰਘ ਚੌਂਕ ਖੜੇ ਸੀਗੇ ਉਥੋਂ ਇਹਨੇ ਟ੍ਰੈਫਿਕ ਦੀ ਕੁਲਸਦੀ ਅੱਗੇ ਨਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖਬੀ ਸੈਡ ਨੂੰ ਇਹ ਸ਼ਾਸ਼ੀ ਨਗਰ ਮਾਰਕੀਟ ਟਰੱਕ ਮਾਰਕੀਟ ਵਿੱਚੋਂ ਦੀ ਨਿਕਲਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਨੇ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ ਇਹਦੇ ਕੋਲ ਵਿਦੇਸੀ ਪਿਸਤਲ ਇੱਕ ਸਾਨੂੰ ਕੀ ਬੋਰਡ ਦਾ ਜਿਹੜਾ ਮਿਲਿਆ ਔਰ ਨਾਲ ਰਹੋਣ ਸੀਗੇ ਇਸ ਮੇਗਜ਼ਿਨ ਇਹਦੇ ਵਿੱਚ ਹੁਣ ਤੱਕ ਦੀ ਪੁਛਗਿਸ਼ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਕਿ ਕਤਲ ਦੀ ਵਾਰਦਾਤ ਹੈ ਜਿਹਨੂੰ ਲੋੜੀਦਾ ਹੈ ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲਣ ਗਿਆ ਉਦੇ ਬਾਰੇ ਵੀ ਹੁਣ ਤੱਕ ਸੁਰਾਗ ਮਿਲ ਰਹੇ ਨੇ ਇਹ ਲਾਲ ਪੇਸ਼ ਕਰਕੇ ਇਹਦਾ ਰਿਮਾਂਡ ਹਸਲ ਕੀਤਾ ਅੱਗੇ ਤਫਤੀਸ਼ ਤੋਂ ਜੋ ਕੁਛ ਅੱਗੇ ਤੁਹਾਨੂੰ ਮਿਲਦਾ ਆ ਉਹ ਨਾਲ ਨਾਲ ਦੱਸਦੇ ਇਹ ਤਿੰਨ ਦਿਨ ਦਾ ਰਿਮਾਂਡ ਤੇ ਸਾਡੇ ਕੋਲ ਇਸ ਤੋਂ ਪਹਿਲਾਂ ਇਹਦਾ ਕੋਈ ਕੇਸ ਦਾ ਝ ਤਾਂ ਨਹੀਂ ਮਿਲੇ ਬਸ ਇਹਦੀ ਸੋਸ਼ਲ ਮੀਡੀਆ ਦੇ ਸੰਬੰਧੀ ਕਵਰੇਜ ਚੜੀ ਉੱੜੀ ਹੈ ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ